ਤੂੰ ਰੌਣਕਾਂ ਨੀ, ਬਣ ਕੇ ਪਟੋਲਾ ਅੱਜ ਲਾ ਦੇ ਨੀ ਤੂੰ ਰੌਣਕਾਂ ਨੀ। ਆਪਣੇ ਨਾਲ ਰਹਿਣਾ ਕੁੜੀਏ ਨੀ, ਰੂਪ ਤੇਰੇ ਤੇ ਸਦਾ ਨਹੀਂ ਰਹਿਣਾ ਕੁੜੀਏ ਨੀ, ਰੂਪ ਤੇਰੇ ਤੇ ਸਦਾ ਨੀ।
ਰਹਿਣਾ ਕੁੜੀਏ ਨੀ, ਰੂਪ ਤੇਰੇ ਤੇ ਸਦਾ ਨਹੀਂ।
ਗਲ ਨੂੰ ਜੰਜੀਰੀ ਵੇ, ਲਹਿੰਗਾ ਵਰੀ ਦਾ ਨਾ ਸੀ ਜੁੜਿਆ ਵੇ ਤੇਰੇ ਕੋਲੋਂ, ਲਹਿੰਗਾ ਵਰੀ ਦਾ ਨਾ ਸੀ ਜੁੜਿਆ ਵੇ ਤੇਰੇ ਕੋਲੋਂ, ਨਾ ਸੀ ਜੁੜੇ ਦੋ ਗਹਿਣੇ ਮੁੰਡਿਆ ਵੇ, ਛੰਨਾ ਵੇਚ ਕੇ ਲਿਆ ਦੇ। ਗਹਿਣੇ ਮੁੰਡਿਆ ਵੇ, ਛੰਨਾ ਵੇਚ ਕੇ ਲਿਆ ਦੇ। ਕੇ ਲਿਆ ਦੇ।
ਦੁੱਧ ਪੀਣ ਲਈ ਨੀ ਤੇਰੇ
ਘਰੇ ਮੱਝਾਂ ਬੂਰੀਆਂ, ਕੁੱਟ ਕੁੱਟ ਖਾਵੀਂ ਭਾਵੇਂ ਛੰਨੇ ਭਰ ਚੂਰੀਆਂ। ਬਹੁਤਾ ਤੈਨੂੰ ਲੌਂਗ ਮੈਂ ਘੜਾ ਦੂੰ ਬਿੱਲੋ, ਨੀ ਬਹੁਤਾ ਤੈਨੂੰ ਲੌਂਗ ਮੈਂ ਘੜਾ ਦੂੰ ਬਿੱਲੋ। ਕਮਰੇ ਦਾ ਕਹਿਣਾ ਕੁੜੀਏ ਨੀ, ਰੂਪ ਤੇਰੇ ਤੇ ਸਦਾ ਨਹੀਂ ਰਹਿਣਾ ਕੁੜੀਏ ਨੀ, ਰੂਪ ਤੇਰੇ ਤੇ ਸਦਾ ਨਹੀਂ।
ਰਹਿਣਾ ਕੁੜੀਏ
ਨੀ, ਰੂਪ ਤੇਰੇ ਤੇ ਸਦਾ ਨਹੀਂ।
ਰਹਿਣਾ ਕੁੜੀਏ
ਕੇ ਲਿਆ ਦੇ ਗਹਿਣੇ ਮੁੰਡਿਆ।
ਰੂਪ ਤੇਰੇ ਤੇ ਸਦਾ ਨਹੀਂ।
ਰਹਿਣਾ ਕੁੜੀਏ ਨੀ, ਰੂਪ ਵੇਚ ਕੇ ਲਿਆ ਦੇ।